ਹੂੰ।
ਤੇ ਮੈਂ ਇਹੀ ਕਹੂੰਗਾ ਜੀ, ਮੇਰਾ ਤਿੰਨ ਵਾਰੀ ਟੈਟ ਪਾਸ ਹੋ ਚੁੱਕਿਆ ਜੀ।
ਅੱਛਾ।
ਯਾਨੀ ਕਿ ਮੇਰੇ ਕੋਲੇ ਬੀਐਡ ਦੀ ਡਿਗਰੀ ਬਾਅਦ ਚ ਆਈ ਆ ਜੀ, ਟੈਟ ਮੇਰੇ ਕੋਲ ਪਹਿਲਾਂ ਆ ਗਿਆ ਸੀਗਾ ਜੀ।
ਹੂੰ।
ਮੈਂ ਇਹ ਇਹ ਆਖੂੰਗਾ ਕਿ ਕੋਈ ਇਹੋ ਜਿਹੀ ਕੋਈ ਡਰਨ ਦੀ ਲੋੜ ਨਹੀਂ, ਕਰ ਲਓਗੇ ਬਸ, ਕੋਈ ਵੱਡੀ ਗੱਲ ਨਹੀਂ।
ਹੂੰ।
ਜਦੋਂ ਕੋਈ ਤੁਹਾਨੂੰ ਵੀ ਇਹ ਇਸ ਤਰ੍ਹਾਂ ਦਾ ਚੈਲੰਜ ਕਰੇ ਵੀ ਇਹ ਕਰ ਨਹੀਂ ਸਕਦਾ, ਤਾਂ ਉਹਨੂੰ ਕਰਕੇ ਦਿਖਾਓ। ਜੇ ਅੱਜ ਸੁਪਰੀਮ ਕੋਰਟ ਇਹ ਇਹ ਕਹਿ ਰਹੀ ਹੈ, ਮਾਣਯੋਗ ਸੁਪਰੀਮ ਕੋਰਟ ਜੀ ਇਹ ਕਹਿ ਰਹੀ ਆ ਕਿ ਵੀ ਵੀ ਤੁਸੀਂ ਯੋਗਤਾ ਦਿਖਾਓ ਆਪਦੀ, ਵੀ ਤੁਸੀਂ ਕਿੰਨੇ ਕੁ ਯੋਗ ਆ, ਤਾਂ ਉੱਥੇ ਟੀਚਰ ਨੂੰ ਡਰਨਾ ਨਹੀਂ ਚਾਹੀਦਾ, ਦਿਖਾਉਣੀ ਚਾਹੀਦੀ ਯੋਗਤਾ ਆਪਣੀ, ਦਿਖਾਉਣਗੇ ਟੀਚਰਸ ਆਪਣੀ ਯੋਗਤਾ ਦਿਖਾਉਣਗੇ।
ਹੂੰ। ਹੂੰ।
ਟੈਟ ਮੇਰੇ ਖਿਆਲ 'ਚ ਦੋ ਹਜ਼ਾਰ ਗਿਆਰਾਂ 'ਚ ਸਟਾਰਟ ਹੋਇਆ ਸੀ। ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਵਾਲੇ ਜੋ ਵੀ ਟੀਚਰ ਲੱਗੇ ਆ ਜੀ, ਉਹ ਬਿਨਾਂ ਟੈਟ ਤੋਂ ਲੱਗੇ ਆ।
ਹੂੰ। ਹੂੰ।
ਅਤੇ ਜਿਹੜੇ ਈ ਟੀ ਟੀ ਵਾਲੇ ਆ ਜੀ, ਈ ਟੀ ਟੀ ਵਿੱਚ ਨੌਕਰੀ ਲੱਗਣ ਤੋਂ ਬਾਅਦ, ਈ ਟੀ ਟੀ ਉਹ ਹੁੰਦਾ ਜੀ ਜੋ ਕਿ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚਿਆਂ ਨੂੰ ਪੜ੍ਹਾਉਂਦਾ, ਉਹ ਈ ਟੀ ਟੀ ਟੀਚਰ ਹੁੰਦਾ ਜੀ।
ਹੂੰ।
ਪਰ ਅੱਗੇ ਜਾ ਕੇ ਜੀ ਉਹਨਾਂ ਦੀ ਨਾ ਪ੍ਰਮੋਸ਼ਨ ਹੋ ਜਾਂਦੀ ਹੈ। ਉਹਦੀ ਪ੍ਰਮੋਸ਼ਨ ਇਸ ਤਰ੍ਹਾਂ ਹੁੰਦੀ ਹੈ ਕਿ ਉਹ ਹੁਣ ਈ ਟੀ ਟੀ ਦੇ ਵਿੱਚੋਂ ਅੱਗੇ ਚੱਲ ਕੇ ਉਹਨਾਂ ਦੀ ਜਦੋਂ ਪ੍ਰਮੋਸ਼ਨ ਹੁੰਦੀ ਤਾਂ ਫਿਰ ਮਾਸਟਰ ਕੇਡਰ 'ਚ ਆ ਜਾਂਦੇ ਆ। ਮਾਸਟਰ ਕੇਡਰ ਕੀ ਆ?
ਹੂੰ।
ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੀ ਪੜ੍ਹਾਈ।
ਹੂੰ।
ਤਾਂ ਉਹ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਂਦੇ ਆ, ਪਰ ਉਹਨਾਂ ਦਾ ਟੈਟ ਪਾਸ ਨਹੀਂ ਹੁੰਦਾ ਗਾ। ਟੈਟ ਤੋਂ ਬਗੈਰ ਉਹਨਾਂ ਦੀ ਜਾਣੀ ਪ੍ਰਮੋਸ਼ਨ ਹੋ ਗਈ ਆ।
ਹੂੰ।
ਉਹਦੇ ਸੁਪਰੀਮ ਕੋਰਟ ਦਾ ਮਾਣਯੋਗ ਸੁਪਰੀਮ ਮਾਣਯੋਗ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਕਿ ਜੇਕਰ ਤੁਸੀਂ ਮਾਸਟਰ ਕੇਡਰ 'ਚ ਲੱਗੇ ਆ ਤਾਂ ਤੁਸੀਂ ਮਾਸਟਰ ਕੇਡਰ ਦਾ ਜੋ ਆਪਣਾ ਟੈਟ ਆ ਉਹ ਪਾਸ ਕਰੋ, ਤੇ ਨਹੀਂ ਤਾਂ ਤੁਹਾਡੀ ਪ੍ਰਮੋਸ਼ਨ ਵਗੈਰਾ ਵੀ ਰੋਕੀ ਜਾਊਗੀ ਜੇ ਪੰਜ ਸਾਲ ਤੱਕ ਤੁਹਾਡੀ ਜੋਬ ਪਈ ਆ ਤਾਂ।
ਹੂੰ। ਹੂੰ।
ਜੇ ਪੰਜ ਸਾਲ ਤੱਕ ਪਈ ਆ ਤਾਂ ਕੋਈ ਚੱਕਰ ਨਹੀਂ, ਜੇ ਪੰਜ ਸਾਲ ਤੋਂ ਵੱਧ ਆ ਤਾਂ ਉਹਨਾਂ ਨੂੰ ਇਹ ਇਹ ਲਾਜ਼ਮੀ ਆ ਕਿ ਉਹ ਇਸ ਚੀਜ਼ ਨੂੰ ਆਪਣੀ ਨੌਕਰੀ ਬਚਾਉਣ ਦੇ ਲਈ ਇਹ ਕਰਨਾ ਪੈਣਾ ਜੀ, ਇਹ ਜ਼ਰੂਰੀ ਕਰਨਾ ਪੈਣਾ।
ਆਪਣੇ ਆਪ ਨੂੰ ਸਾਬਤ ਕਰਨਾ ਪੈਣਾ।
ਹਾਂਜੀ ਹਾਂਜੀ, ਆਪਣੇ ਆਪ ਨੂੰ ਸਾਬਤ ਕਰਨਾ ਪੈਣਾ। ਤੇ ਮੈਂ ਇਹੀ ਵਾਰੀ ਵਾਰੀ ਇਹੀ ਗੱਲ ਕਹੂੰਗਾ ਕਿ ਸਾਰੇ ਟੀਚਰ ਕਰਨਗੇ ਜੀ। ਮੈਨੂੰ ਆਪਣੇ ਟੀਚਰਾਂ 'ਤੇ ਮਾਣ ਆ, ਜਿਨ੍ਹਾਂ ਤੋਂ ਮੈਂ ਪੜ੍ਹਿਆ ਏ, ਚਾਹੇ ਉਹ ਟੈਟ ਪਾਸ ਨਹੀਂ ਸੀਗੇ, ਪਰ ਉਹ ਬਹੁਤ ਯੋਗ ਸੀਗੇ ਜੀ, ਤਾਂ ਹੀ ਅੱਜ ਮੈਂ ਕੁਛ ਮੁਕਾਮ 'ਤੇ ਹਾਂ। ਟੈਟ ਪਾਸ ਕਰ ਲੈਣਾ ਕੋਈ ਇਹ ਨਹੀਂ ਕਿ ਇੱਕ ਜੋ ਆਪਣਾ ਕੋਈ ਅਸੀਂ ਨੌਕਰੀ ਲੱਗ ਗਏ ਹਾਂ।
ਅੱਛਾ।
ਟੈਟ ਪਾਸ ਕੀਤਾ ਹੋਇਆ ਹੀ ਟੀਚਰ ਲੱਗੂਗਾ। ਜਿਵੇਂ ਕਿ ਜੀ ਅਸੀਂ ਇੱਕ ਅਣਜਾਣ ਬੰਦੇ ਨੂੰ ਕੋਈ ਨਾ ਸਿਰਿੰਜ ਭਰ ਕੇ ਟੀਕਾ ਲਾਉਣ ਨੂੰ ਨਹੀਂ ਕਹਿ ਸਕਦੇ ਗੇ, ਉਸੇ ਤਰ੍ਹਾਂ ਜਿਹੜੇ ਬੱਚੇ ਆ ਜੀ ਆਪਣੇ ਦੇਸ਼ ਦਾ ਭਵਿੱਖ ਆ ਜੀ।
ਹੂੰ। ਹੂੰ।
ਟੀਚਰ ਨੂੰ ਨੇਸ਼ਨ ਬਿਲਡਰ ਕਿਹਾ ਜਾਂਦਾ। ਜੋ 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 ਉਹਨਾਂ ਦੀ ਜੱਜਮੈਂਟ ਆਈ ਆ, ਇੱਕ ਸੌ ਦਸ ਨੰਬਰ, ਇੱਕ ਸੌ ਦਸ ਪੰਨੇ ਆ ਉਸ ਜੱਜਮੈਂਟ ਦੇ।
ਹੂੰ। ਹਾਂ, ਇੱਕ ਸੌ ਦਸ ਪੰਨਿਆਂ ਦੀ ਹੈ, ਮੇਰੇ ਵੀ ਸੁਣਨ ਚ ਇਹੀ ਆਇਆ।
ਹਾਂਜੀ, ਤੇਈ ਸੌ ਪੈਂਤੀ ਨੰਬਰ ਅਪੀਲ ਅਤੇ ਦਸ ਇੱਕ ਸੌ ਦਸ ਨੰਬਰ ਆਪਣੇ ਪੰਨੇ ਹੈਗੇ ਆ ਜੀ, ਪੇਜ ਆ, ਜਿਹੜੀ ਕਿ ਉਹਨਾਂ ਨੇ ਜੱਜਮੈਂਟ ਦਿੱਤੀ ਆ।
ਹੂੰ।
ਅਤੇ ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਟੀਚਰਸ ਸਰਕਾਰੀ ਨੌਕਰੀ ਲੱਗੇ ਹੋਏ ਆ ਅਤੇ ਜਿਨ੍ਹਾਂ ਦੀ ਪੰਜ ਸਾਲ ਤੱਕ ਦੀ ਅਜੇ ਸਰਵਿਸ ਪਈ ਆ ਜੀ, ਅਤੇ ਇੰਨੀ ਸਰਵਿਸ ਜੋ ਪਹਿਲਾਂ ਦਸ ਸਾਲ ਕਰ ਚੁੱਕੇ ਆ ਜਾਂ ਪੰਦਰਾਂ ਸਾਲ ਕਰ ਚੁੱਕੇ ਆ ਅਤੇ ਉਹ ਪੰਜ ਸਾਲ ਹੋਰ ਸਰਵਿਸ ਕਰਨਗੇ, ਉਹਨਾਂ ਨੂੰ ਇਹ ਕਹਿ ਦਿੱਤਾ ਕਿ ਜੀ ਤੁਸੀਂ ਪੀ ਐਸ ਟੈਟ ਦੋ ਸਾਲ ਦੇ ਅੰਦਰ ਅੰਦਰ ਪਾਸ ਕਰੋ, ਜੇ ਪਾਸ ਨਹੀਂ ਕਰੋਗੇ ਤਾਂ ਤੁਹਾਨੂੰ ਉਸ ਦੀ ਰਿਟਾਇਰਮੈਂਟ ਲੈਣੀ ਪੈਣੀ ਹੈ ਜੀ।
ਅੱਛਾ। ਹੂੰ। ਹਾਂ। ਹਾਂ। ਠੀਕ ਹੈ।
ਰਿਟਾਇਰਮੈਂਟ ਲੈ ਕੇ ਉਸ ਤੋਂ ਬਾਅਦ ਜੋ ਤੁਹਾਡੀ ਪੈਨਸ਼ਨ ਵਗੈਰਾ ਲੱਗਦੀ ਹੁੰਦੀ ਹੈ, ਜੋ ਸਹੂਲਤਾਂ ਮਿਲਣਗੀਆਂ, ਉਹ ਮਿਲਣੀ ਨਹੀਂ ਗੀ ਜੀ। ਇਸ ਤਰ੍ਹਾਂ ਜੀ ਸੁਪਰੀਮ ਕੋਰਟ ਦਾ ਆਰਡਰ ਹੈ ਜੀ, ਯਾਨੀ ਕਿ ਇਸ ਦੇ ਜੀ ਫਾਇਦੇ ਘੱਟ ਅਤੇ ਨੁਕਸਾਨ ਜ਼ਿਆਦਾ ਹੈ ਜੀ।
ਕੀ ਲੱਗਦਾ ਤੁਹਾਨੂੰ ਵੀ ਇਹਦਾ ਕੀ ਮਤਲਬ, ਇਹ ਪਹਿਲਾਂ ਆਪਾਂ ਨੁਕਸਾਨ ਦੀ ਗੱਲ ਕਰ ਲਈਏ ਵੀ ਕੀ ਲੱਗਦਾ ਵੀ ਕੀ ਨੁਕਸਾਨ?
ਨੁਕਸਾਨ ਜੀ ਜਿਹੜੇ ਜੀ ਅੱਜ ਟੀਚਰ ਬਣ ਚੁੱਕੇ ਆ ਜੀ, ਜੋ ਹੁਣ ਦਸ ਸਾਲ ਤੋਂ ਇੱਕ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹਾ ਰਹੇ ਜੀ ਜੋ ਟੀਚਰ, ਪਰ ਉਹਨਾਂ ਕੋਲੇ ਟੈਟ ਪਾਸ ਨਹੀਂ, ਪਰ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਜਿਹੜਾ ਕਿ ਤਜਰਬਾ ਹੈ ਜੀ ਪੂਰਾ, ਉਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ, ਉਹ ਬੱਚਿਆਂ ਦੇ ਮਾਇੰਡ ਨੂੰ ਸਮਝ ਸਕਦੇ ਆ, ਕਿਉਂਕਿ ਉਹਨਾਂ ਵੇਲਿਆਂ 'ਚ ਉਹ ਯੋਗ ਸੀਗੇ ਜੀ।
ਹਾਂ। ਅੱਛਾ। ਹਾਂ। ਹਾਂ।
ਪਰ ਜਿੱਥੋਂ ਤੱਕ ਦੇਖਿਆ ਜਾਵੇ ਕਿ ਉਹਨਾਂ ਦਾ ਬੌਧਿਕ ਲੈਵਲ ਜੀ, ਹੁਣ ਮੈਂ ਸਾਰਿਆਂ ਨੂੰ ਨਹੀਂ ਕਹਿ ਕਹਿ ਰਿਹਾ, ਉਹਨਾਂ ਦਾ ਬੌਧਿਕ ਲੈਵਲ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਬੱਚਿਆਂ ਵਰਗਾ ਹੋ ਗਿਆ ਜੀ, ਬਣ ਗਿਆ ਜੀ ਇੰਨਾ ਕੁ ਲੈਵਲ।
ਕੀ ਲੱਗਦਾ ਵੀ ਉਹ ਰੂਟੀਨ ਨੂੰ ਡੇਲੀ ਫੋਲੋ ਕਰਦੇ ਆ, ਵੀ ਉਹੀ ਸਿਲੇਬਸ ਨੂੰ ਰੋਜ਼-ਰੋਜ਼ ਪੜ੍ਹ ਰਹੇ ਆ ਪਿਛਲੇ ਦਸ ਸਾਲਾਂ ਤੋਂ, ਇਹ ਕਾਰਨ ਲੱਗਦਾ ਜਾਂ ਕੋਈ ਹੋਰ?
ਹਾਂਜੀ, ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਉਹਨਾਂ ਨੇ ਹੁਣ ਵਾਈਗੋਟਸਕੀ, ਜੀਨ ਪਿਆਜੇ, ਕੋਹਲਰ, ਕੋਹਲਬਰਗ, ਇਹ ਜੋ ਕਿ ਬਾਲ ਮਨੋਵਿਗਿਆਨ, ਚਾਈਲਡ ਐਂਡ ਡਿਵੈਲਪਮੈਂਟ ਦੇ ਸਬਜੈਕਟ ਵਿੱਚ ਇਹ ਆਉਂਦੀ ਆ, ਇਹ ਜੋ ਕਿ ਆਪਣੀ ਕਹਿ ਲਓ ਕਿ ਸਾਇੰਸਦਾਨ ਆ, ਵਿਗਿਆਨੀ ਆ, ਜਿਨ੍ਹਾਂ ਨੇ ਇਸ ਚੀਜ਼ ਦੇ ਉੱਤੇ ਅਧਿਐਨ ਕੀਤਾ।
ਹਾਂ। ਹੂੰ।
ਹੁਣ ਉਹਨਾਂ ਨੂੰ ਇਹਨਾਂ ਬਾਰੇ ਪੜ੍ਹਨਾ ਪੈਣਾ ਜੀ, ਜਿਹੜਾ ਕਿ ਉਹਨਾਂ ਨੇ ਕਿਤੇ ਨਾ ਇਹ ਜਿਹੜੇ ਸੁਣੀ ਨਹੀਂ ਹੋਣੀ।
ਹੂੰ।
ਹਾਲਾਂਕਿ ਬੀਐਡ ਉਦੋਂ ਨੌ ਮਹੀਨਿਆਂ ਦੀ ਹੁੰਦੀ ਸੀਗੀ ਜਦੋਂ ਉਹਨਾਂ ਨੇ ਬੀਐਡ ਕੀਤੀ ਹੋਣੀ ਆ, ਹੁਣ ਦੋ ਸਾਲ ਦੀ ਹੋਈ ਹੈ ਜੀ।
ਅੱਛਾ। ਹਾਂ।
ਨੌ ਨੌ ਮਹੀਨੇ ਦੀ ਬੀਐਡ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਗਹਿਰਾਈ ਦੇ ਨਾਲ ਨਹੀਂ ਪੜ੍ਹਿਆ ਜਾਂਦਾ।
ਅੱਛਾ।
ਜਿਹਨੂੰ ਡੀਪਲੀ ਪੜ੍ਹਨਾ ਤਾਂ ਦੋ ਸਾਲ ਦੀ, ਅਸੀਂ ਦੋ ਸਾਲ ਦੀ ਕੀਤੀ ਹੈ ਜੀ, ਅਸੀਂ ਉਹਨੂੰ ਡੀਪਲੀ ਪੜ੍ਹਿਆ ਜੀ, ਠੀਕ ਹੈ ਨਾ।
ਹੂੰ।
ਅਤੇ ਉਹਦੇ ਵਿੱਚ ਬੱਚੇ ਦੇ ਵਾਧੇ ਅਤੇ ਵਿਕਾਸ ਦੇ ਸਿਧਾਂਤ ਕਿਸਨੇ ਅਤੇ ਕਦੋਂ ਕਿਹੜੇ ਕਿਹੜੇ ਜਾਨਵਰਾਂ ਦੇ ਉੱਤੇ ਅਧਿਐਨ ਕਰਕੇ ਦਿੱਤਾ ਹੈ, ਉਹ ਸਾਰਾ ਕੁਝ ਉਹਦੇ ਵਿੱਚ ਹੈ ਜੀ।
ਅੱਛਾ।
ਅਤੇ ਬੱਚਿਆਂ ਦਾ ਜੋ ਮਾਈਂਡਸੈਟ ਆ ਜੀ, ਉਹ ਦਸਵੀਂ ਲੈਵਲ ਦਾ, ਉਸ ਦੇ ਨਾਲ ਮਿਲ ਕੇ ਟੀਚਰ ਦਾ ਮਾਈਂਡਸੈਟ ਵੀ ਦਸਵੀਂ ਤੱਕ ਦਾ ਹੋਊਗਾ ਜੀ।
ਅੱਛਾ।
ਪਰ ਹੁਣ ਜੇ ਉਸ ਨੂੰ ਉਸ ਤੋਂ ਉੱਪਰ ਦਾ ਜੋ ਕਿ ਮਾਈਂਡਸੈਟ ਬੀਐਡ ਦੇ ਵੇਲੇ ਦਾ ਮਾਈਂਡਸੈਟ ਉਦੋਂ ਤੱਕ ਲੈ ਕੇ ਜਾਇਆ ਜਾਊਗਾ ਤਾਂ ਉਹਨੂੰ ਇੱਕ ਔਖ ਮਿਲੂਗੀ ਜੀ।
ਹਾਂ।
ਪਰ ਮੈਂ ਇਹ ਨਹੀਂ ਮੈਂ ਇਹ ਇਹ ਨਹੀਂ ਜੀ ਕਹਿ ਰਿਹਾ ਕਿ ਵੀ ਟੀਚਰ ਕਰ ਨਹੀਂ ਸਕਦੇ, ਟੀਚਰ ਕਰ ਸਕਦੇ ਆ, ਕਿਉਂ ਨਹੀਂ ਕਰ ਸਕਦੇ?
ਹਾਂ।
ਟੀਚਰ ਹੈ ਨਾ, ਟੀਚਰ ਜੋ ਟੀਚਰ ਹੁੰਦਾ ਜੀ ਉਹ ਐਕਸੈਪਟ ਕਰਦਾ ਜੀ, ਉਹ ਆਪਣੀਆਂ ਸਮੱਸਿਆਵਾਂ ਨੂੰ, ਆਪਣੀਆਂ ਕਮੀਆਂ ਨੂੰ ਉਹ ਐਕਸੈਪਟ ਕਰਦਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਨਿਖਾਰਦਾ ਜੀ, ਆਪਣੀਆਂ ਕਮੀਆਂ ਨੂੰ ਉਹ ਦੂਰ ਕਰਦਾ।
ਹਾਂ, ਅਧਿਆਪਕ ਨਿਖਾਰਦਾ। ਹੂੰ।
ਅਤੇ ਮੈਂ ਨਹੀਂ ਚਾਹੁੰਦਾ ਕਿ ਵੀ ਉਹ ਕਿਸੇ ਪੱਖੋਂ ਯੋਗ ਨਹੀਂ ਗੇ, ਅਤੇ ਮੈਂ ਉਹਨਾਂ ਨੂੰ ਇਹੀ ਹੌਸਲਾ ਦੇ ਰਿਹਾ ਕਿ ਕੋਈ ਨਹੀਂ, ਤੁਸੀਂ ਇਹ ਚੀਜ਼ ਨੂੰ ਕਰ ਲਓਗੇ, ਹਰ ਹਾਲਤ ਕਰ ਲਓਗੇ ਅਤੇ ਕਰ ਲੈਣਗੇ।
ਹੂੰ।
ਮੈਂ ਜੀ
ਇਹਨੂੰ ਫਾਇਦੇ ਦੇ ਰੂਪ 'ਚ ਕਿਵੇਂ ਦੇਖਦੇ ਹੋ ਫਿਰ, ਇਹ ਜੇ ਜੇ ਆਪਾਂ ਫਾਇਦੇ ਦੀ ਗੱਲ ਕਰਦੇ ਹਾਂ?
ਫਾਇਦੇ ਜੀ, ਮੈਂ ਇਹ ਬੱਚਿਆਂ ਲਈ ਫਾਇਦਾ, ਬੱਚਿਆਂ ਲਈ ਤਾਂ ਫਾਇਦਾ ਕਹਿ ਰਿਹਾ ਕਿ ਜੀ ਬੱਚਿਆਂ ਨੂੰ ਇੱਕ ਵੈਲ ਕੁਆਲੀਫਾਈਡ ਟੀਚਰ ਮਿਲਣਗੇ, ਬੱਚਿਆਂ ਨੂੰ ਇੱਕ ਯੋਗਤਾ ਪ੍ਰਾਪਤ ਅਧਿਆਪਕ ਮਿਲਣਗੇ, ਅਤੇ ਇਸ ਤਰ੍ਹਾਂ ਸਾਡੇ ਜੀ ਦੇਸ਼ ਨੂੰ ਫਾਇਦਾ ਜੀ, ਸਾਡੇ ਦੇਸ਼ ਦਾ ਜੋ ਕਿ ਆਪਣਾ ਭਵਿੱਖ ਆ ਉਹ ਚੰਗਾ ਬਣਾਊਗਾ ਜੀ।
ਹੂੰ। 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 ਹੂੰ।
ਬੱਚੇ ਵੀ ਜੇਕਰ ਜੀ ਬੱਚੇ ਦੇਖਣਗੇ ਕਿ ਵੀ ਸਾਡਾ ਟੀਚਰ ਪੂਰੀ ਤਰ੍ਹਾਂ ਕੁਆਲੀਫਾਈਡ ਹੈ, ਤਾਂ ਅੱਗੇ ਉਹਨਾਂ ਦੀ ਯੋਗਤਾ ਵਿੱਚ ਵੀ ਨਿਖਾਰ ਆਊਗਾ ਜੀ।
ਹੂੰ।
ਮੇਰੇ ਇਹ ਕਹਿਣ ਦਾ ਮਤਲਬ ਹੈ ਜੀ। ਪਰ ਮੈਂ ਇਹ ਮੈਂ ਜੀ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਉਹ ਟੀਚਰ ਯੋਗ ਨਹੀਂ ਗੇ, ਯੋਗ ਹੈ ਜੀ, ਕਿਉਂਕਿ ਅਸੀਂ ਵੀ ਉਹਨਾਂ ਟੀਚਰਾਂ ਤੋਂ ਹੀ ਪੜ੍ਹੇ ਹਾਂ ਜੀ। ਤੇ ਉਹਨਾਂ ਮੈਂ ਜੀ ਮੈਨੂੰ ਇੱਕ ਘਟਨਾ ਯਾਦ ਆਈ ਹੈ ਜੀ, ਜਦੋਂ ਮੈਂ ਬੀਐਡ ਕਰਨੀ ਸੀਗੀ ਤਾਂ ਮੈਂ ਉਹਨਾਂ ਦਾ ਨਾਮ ਨਹੀਂ ਜੀ ਮੈਂ ਉੱਥੇ ਉਹਨਾਂ ਦਾ ਨਾਮ ਨਹੀਂ ਜੀ ਲੈ ਰਿਹਾ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ। ਮੈਂ ਇੱਕ ਟੀਚਰ ਸੀਗੇ ਜੀ, ਉਹਨਾਂ ਨੂੰ ਮਿਲਿਆ ਜੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਵੀ ਵੀ ਨਿਰਮਲ ਸਿੰਘ, ਅੱਜ ਕੱਲ੍ਹ ਨਾ ਟੀਚਰ ਬਣਨਾ ਬੜਾ ਔਖਾ। ਮੈਂ ਕਿਹਾ ਸਰ ਜੀ ਕਿਵੇਂ ਜੀ? ਉਹ ਕਹਿੰਦੇ ਕਿ ਅੱਜ ਕੱਲ੍ਹ ਨਾ ਇੱਕ ਵੀ ਟੈਸਟ ਰੱਖਤਾ ਜੀ ਟੀਚਰਸ ਬਣਨ ਵਾਸਤੇ। ਇਹ ਗੱਲ ਜੀ ਦੋ ਹਜ਼ਾਰ ਪੰਦਰਾਂ ਦੀ ਹੈ ਜੀ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਦਸ ਸਾਲ ਦੀ ਗੱਲ ਕਿ ਅੱਜ ਕੱਲ੍ਹ ਇੱਕ ਜੀ ਟੈਸਟ ਰੱਖਤਾ ਜਿਹਨੂੰ ਕਿ ਪੀ ਐਸ ਟੈਟ ਕਿਹਾ ਜਾਂਦਾ ਅਤੇ ਉਹ ਕਿਸੇ ਤੋਂ ਪਾਸ ਹੁੰਦਾ ਹੀ ਨਹੀਂ ਗਾ। ਉਹਨਾਂ ਨੂੰ ਇਹ ਗੱਲ ਕਹੀ, ਪਰ ਅਸੀਂ ਤਾਂ ਕਹਿੰਦੇ ਵੀ ਭਲੇ ਵੇਲੇ ਬਿਨਾਂ ਟੈਟ ਤੋਂ ਲੱਗ ਗਏ ਹਾਂ ਜੀ, ਪਰ ਅੱਜ ਕੱਲ੍ਹ ਟੀਚਰ ਲੱਗਣਾ ਤਾਂ ਸੋਚੋ ਨਾ ਤੁਸੀਂ ਵੀ ਤੁਸੀਂ ਲੱਗ ਜਾਓਗੇ, ਵੀ ਔਖਾ ਬਹੁਤ ਆ। ਮੈਂ ਕਿਹਾ ਜੀ ਕੀ ਔਖਾ? ਉਹ ਕਹਿੰਦੇ ਜੀ ਇਹੋ ਜਿਹੇ ਮਾਈਂਡ ਸੈਟ ਦੇ ਨਾਲ ਉਹ ਪੇਪਰ ਪਾਉਂਦੇ ਆ ਜੀ, ਪਤਾ ਨਹੀਂ ਕਿੱਥੋਂ ਜਾ ਕੇ ਪਾਉਂਦੇ ਆ, ਉਹ ਕਿਸੇ ਤੋਂ ਪਾਸ ਹੁੰਦਾ ਹੀ ਨਹੀਂਗਾ। ਤਾਂ ਮੇਰੇ ਵੀ ਦਿਲ 'ਚ ਇਹ ਗੱਲ ਬੈਠ ਗਈ ਕਿ ਯਾਰ ਬਹੁਤ ਔਖਾ ਹੋ ਗਿਆ, ਨਹੀਂ ਆਪਾਂ ਇਹ ਕਰਨੀ ਨਹੀਂ। ਫਿਰ ਜੀ ਮੈਂ ਬੀਐਡ ਨੂੰ ਕੀਤਾ ਡਿਲੇ ਅਤੇ ਮੈਂ ਮੈਂ ਜੀ ਐਮ ਏ ਭਰੀ, ਮੈਂ ਜੀ ਫਿਰ ਐਮ ਏ ਕੀਤੀ ਪਹਿਲਾਂ ਦੋ ਹਜ਼ਾਰ ਪੰਦਰਾਂ ਤੋਂ ਸਤਾਰਾਂ ਤੱਕ ਮੈਂ ਐਮ ਏ ਕੀਤੀ। ਮੈਂ ਸੋਚਿਆ ਵੀ ਐਮ ਏ ਕਰਕੇ ਯੂ ਜੀ ਸੀ ਨੈਟ ਪਾਸ ਕਰਾਂਗੇ। ਤਾਂ ਅੱਗੇ ਚੱਲ ਕੇ ਕੀ ਹੋਇਆ ਜੀ, ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਨਾਲ ਦੇ ਸਾਥੀਆਂ ਨੇ ਬੀਐਡ ਭਰਤੀ ਜੀ। ਮੈਂ ਕਿਹਾ ਜੀ ਉਹ ਭਰ ਸਕਦੇ, ਆਪਾਂ ਵੀ ਭਰ ਲੈਂਦੇ ਹਾਂ। ਫਿਰ ਅਸੀਂ ਵੀ ਜੀ ਬੀਐਡ ਭਰ ਲਈ ਅਤੇ ਬੀਐਡ ਨੂੰ ਮੈਂ ਬਹੁਤ ਧਿਆਨ ਨਾਲ ਪੜ੍ਹਿਆ ਜੀ, ਗਹਿਰਾਈ ਨਾਲ ਪੜ੍ਹਿਆ। ਅਤੇ ਮੈਂ ਜੀ ਇਹ ਕਹਾਂ ਕਿ ਵੀ ਮੈਂ ਟੈਟ ਵਾਸਤੇ ਕੋਈ ਖਾਸ ਪੁਸਤਕ ਪੜ੍ਹੀ ਆ, ਮੈਂ ਕੋਈ ਪੁਸਤਕ ਨਹੀਂ ਪੜ੍ਹੀ। ਮੈਂ ਇਹੀ ਕਹਿਣਾ, ਮੈਂ ਆਪਣੇ ਸਾਥੀਆਂ ਨੂੰ ਇਹੀ ਆਖੂੰਗਾ ਕਿ ਕਿ ਇਹ ਔਖੀ ਚੀਜ਼ ਨਹੀਂ ਗੀ, ਕੋਈ ਔਖੀ ਚੀਜ਼ ਨਹੀਂ, ਬਹੁਤ ਸੌਖਾ। ਅਤੇ ਮੈਂ ਇਹੀ ਕਹੂੰਗਾ ਜੀ, ਮੇਰਾ ਤਿੰਨ ਵਾਰੀ ਟੈਟ ਪਾਸ ਹੋ ਚੁੱਕਿਆ ਜੀ।
ਅੱਛਾ।
ਯਾਨੀ ਕਿ ਮੇਰੇ ਕੋਲ ਬੀਐਡ ਦੀ ਡਿਗਰੀ ਬਾਅਦ 'ਚ ਆਈ ਹੈ ਜੀ, ਟੈਟ ਮੇਰੇ ਕੋਲ ਪਹਿਲਾਂ ਆ ਗਿਆ ਸੀਗਾ ਜੀ। ਮੈਂ ਇਹ ਇਹ ਆਖੂੰਗਾ ਕਿ ਕੋਈ ਇਹੋ ਜਿਹੀ ਕੋਈ ਡਰਨ ਦੀ ਲੋੜ ਨਹੀਂ, ਕਰ ਲਓਗੇ ਬਸ, ਕੋਈ ਵੱਡੀ ਗੱਲ ਨਹੀਂ।
ਮਤਲਬ ਕੁੱਲ ਮਿਲਾ ਕੇ ਜਿਹੜਾ ਤੁਸੀਂ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ, ਜੱਜਮੈਂਟ ਆਈ ਹੈਗੀ, ਉਹਨੂੰ ਮੰਨਦੇ ਹੋ ਵੀ ਠੀਕ ਆ, ਵੀ ਉਹ ਜੇ ਬੱਚਿਆਂ ਦੇ ਭਵਿੱਖ ਦੀ ਗੱਲ ਕਰਦੇ ਆ ਤਾਂ ਆਪਾਂ ਵੀ ਉਹ ਠੀਕ ਹੈਗਾ, ਤੇ ਥੋੜਾ ਅਧਿਆਪਕਾਂ ਲਈ ਥੋੜਾ ਜਿਹਾ ਮੁਸ਼ਕਲ ਜ਼ਰੂਰ ਹੋ ਸਕਦਾ ਹੈਗਾ, ਪਰ ਅਧਿਆਪਕਾਂ ਤੇ ਤੁਹਾਨੂੰ ਮਾਣ ਆ ਵੀ ਉਹ ਕਰ ਲੈਣਗੇ।
ਹਾਂਜੀ, ਮੈਨੂੰ ਇਹ ਇਸ ਤਰ੍ਹਾਂ ਦੀ ਗੱਲ ਹੈ ਕਿ ਮੇਰਾ ਆਪਦਾ ਸੁਭਾਅ ਹੈ ਕਿ ਜਦੋਂ ਕਿ ਮੈਨੂੰ ਕੋਈ ਚੈਲੰਜ ਕਰਦਾ ਵੀ ਤੂੰ ਆਹ ਕੰਮ ਕਰ ਨਹੀਂ ਸਕਦਾ, ਤਾਂ ਮੈਂ ਉਹਨੂੰ ਫਿਰ ਕਰਕੇ ਦਿਖਾਉਂਦਾ ਹੁੰਦਾ। ਮੈਂ ਉਹਨੂੰ ਆਪਣੇ ਸ਼ਬਦਾਂ ਦੇ ਨਾਲ ਨਹੀਂ ਕਹੇ ਵਿਖਾਇਆ ਗਾ, ਮੈਂ ਆਪਣੇ ਕੰਮ ਦੇ ਨਾਲ ਦਿਖਾਇਆ ਵੀ ਹਾਂ ਮੈਂ ਕਰਕੇ ਦਿਖਾ ਸਕਦਾ।
ਜਦੋਂ ਵੀ ਤੁਹਾਨੂੰ ਵੀ ਇਹ ਇਸ ਤਰ੍ਹਾਂ ਦਾ ਚੈਲੰਜ ਕਰੇ ਵੀ ਇਹ ਕਰ ਨਹੀਂ ਸਕਦਾ, ਤਾਂ ਉਹਨੂੰ ਕਰਕੇ ਦਿਖਾਓ। ਜੇ ਅੱਜ ਸੁਪਰੀਮ ਕੋਰਟ ਇਹ ਇਹ ਕਹਿ ਰਹੀ ਹੈ, ਮਾਣਯੋਗ ਸੁਪਰੀਮ ਕੋਰਟ ਜੀ ਇਹ ਕਹਿ ਰਹੀ ਆ ਕਿ ਵੀ ਵੀ ਤੁਸੀਂ ਯੋਗਤਾ ਦਿਖਾਓ ਆਪਦੀ, ਵੀ ਤੁਸੀਂ ਕਿੰਨੇ ਕੁ ਯੋਗ ਆ, ਤਾਂ ਉੱਥੇ ਟੀਚਰ ਨੂੰ ਡਰਨਾ ਨਹੀਂ ਚਾਹੀਦਾ, ਦਿਖਾਉਣੀ ਚਾਹੀਦੀ ਯੋਗਤਾ, ਦਿਖਾਉਣਗੇ ਟੀਚਰਸ ਆਪਣੀ ਯੋਗਤਾ ਦਿਖਾਉਣਗੇ।
ਬਹੁਤ ਵਧੀਆ ਵਿਚਾਰ ਨਿਰਮਲ ਸਿੰਘ ਰਣਸੀਂਹ ਕਲਾਂ ਜੀ ਆਪਣੇ ਨਾਲ ਮੌਜੂਦ ਰਹੇ ਇਸ ਚਰਚਾ ਦੇ ਵਿੱਚ। ਉਮੀਦ ਆ ਵੀ ਜਿਹੜੀ ਇਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਤੇ ਜਿਹੜੀ ਜਾਣਕਾਰੀ ਦਿੱਤੀ ਹੈਗੀ, ਆਪਣੇ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਉਹ ਆਪ ਤਿੰਨ ਵਾਰ ਹੈ ਜਿਹੜਾ ਇਹ ਟੈ- ਟੈਸਟ ਹੈਗਾ ਕਲੀਅਰ ਕਰ ਚੁੱਕੇ ਆ, ਹਨਾ। ਤੇ ਤੁਹਾਨੂੰ ਵੀ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਜਾਣ ਕੇ ਵਧੀਆ ਲੱਗਿਆ ਹੋਊਗਾ। ਇਸੇ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।
ਉਹ ਜਦੋਂ ਪ੍ਰਮੋਸ਼ਨਾਂ ਦੇ ਨਾਲ ਬੀਐਡ 'ਚ ਜਾਂਦੇ ਆ, ਵੀ ਉਹ ਬਿਨਾਂ ਟੈਟ, ਜਿਹੜੇ ਬਿਨਾਂ ਟੈਟ ਤੋਂ ਯਾਨੀ ਜਿਨ੍ਹਾਂ ਦੀ ਪ੍ਰਮੋਸ਼ਨ ਹੋ ਚੁੱਕੀ ਆ, ਉਹਨਾਂ ਨੂੰ ਇਹ ਲਾਜ਼ਮੀ ਹੈ। ਤਾਂ ਮੈਂ ਇਹ ਦੱਸ ਚੁੱਕਿਆ ਜੀ ਪਹਿਲਾਂ ਹੀ ਕਿ ਪਹਿਲਾ ਨਾਂ।